ਸਤਿ ਸ਼੍ਰੀ ਅਕਾਲ ਦੋਸਤੋ। ਆ ਖਾਲਸਤਾਨੀਆਂ ਨੇ ਜਿਹੜੇ ਵਿਦੇਸ਼ਾਂ ਵਿੱਚ ਬੈਠੇ ਨੇ, ਮੈਨੂੰ ਲੱਗਦਾ ਇਹਨਾਂ ਨੇ ਧੋਖਾਧੜੀ ਵਾਲੇ ਅਤੇ ਹੇਰਾ ਫੇਰੀਆਂ ਵਾਲੇ ਸਾਰੇ ਵਰਲਡ ਰਿਕਾਰਡ ਤੋੜ ਦੇਣੇ ਆ, ਜਿੰਨੇ ਅੱਜ ਤੱਕ ਵਰਲਡ ਦੇ ਵਿੱਚ ਕੋਈ ਰਿਕਾਰਡ ਬਣੇ ਹੋਣਗੇ ਨਾ, ਕਿ ਸਭ ਤੋਂ ਵੱਡੀਆਂ ਧੋਖਾਧੜੀਆਂ ਕਿਹਨਾਂ ਨੇ ਕੀਤੀਆਂ। ਮੈਂ ਗੱਲ ਕਰਨ ਲੱਗਿਆ ਡਾਕਟਰ ਬਖਸ਼ੀਸ਼ ਸਿੰਘ ਸੰਧੂ ਦੀ, ਜਿਹੜਾ ਕਿ ਅਮਰੀਕਾ ਦੇ ਵਿੱਚ ਰਹਿ ਰਿਹਾ ਤੇ ਬਹੁਤ ਵੱਡਾ ਖਾਲਿਸਤਾਨੀ ਆ, ਆਪਣੇ ਆਪ ਨੂੰ ਖਾਲਿਸਤਾਨੀ ਆਖਦਾ ਔਰ ਸਿੱਖ ਫॉर ਜਸਟਿਸ the active member ਆ। ਇਸ ਬੰਦੇ ਨੇ ਜਾਅਲੀ ਡਿਗਰੀ ਲੈ ਕੇ ਡਾਕਟਰੀ ਦੀ, ਹੁਣ ਤਾਂ ਇਹ ਬਜ਼ੁਰਗ ਹੋ ਗਿਆ ਨਾ, ਜਵਾਨੀ ਵੇਲੇ ਜਾਅਲੀ ਡਿਗਰੀ ਲੈ ਕੇ ਇੰਨੇ ਸਾਲ ਲੋਕਾਂ ਦੇ ਪਾਣੀ ਵਾਲੇ ਟੀਕੇ ਹੀ ਲਾਤੇ। ਐਡਾ ਵੱਡਾ ਧੱਕਾ ਕਿ ਜਾਅਲੀ ਡਿਗਰੀ ਲੈ ਕੇ ਇੰਨੇ ਸਾਲ ਪ੍ਰੈਕਟਿਸ ਕਰ ਗਿਆ। ਇਸ ਬਖਸ਼ੀਸ਼ ਸਿੰਘ ਸੰਧੂ ਨੂੰ, ਡਾਕਟਰ ਬਖਸ਼ੀਸ਼ ਸਿੰਘ ਸੰਧੂ ਆ ਜਿਹੜਾ, ਇਹਨੂੰ ਡਾਕਟਰ ਖਾਲਿਸਤਾਨੀ ਵੀ ਆਖਦੇ ਨੇ ਅਮਰੀਕਾ ਦੇ ਵਿੱਚ। ਤੇ ਆਪ ਤੁਸੀਂ ਦੇਖੋ ਕਿ ਐਡੇ ਧੋਖੇਬਾਜ਼ ਬੰਦੇ, ਚਲੋ ਇੰਡੀਆ ਦੇ ਵਿੱਚ ਤਾਂ ਇਹਨਾਂ ਨੇ ਧੋਖਾਧੜੀਆਂ ਕਰਨੀਆਂ ਸੀਗੀਆਂ, ਉਹ ਗੱਲ ਵੱਖਰੀ ਆ। ਇਹਨਾਂ ਨੇ ਤਾਂ ਉਹ ਵਿਦੇਸ਼ੀ ਮੁਲਕ, ਐਡਾ ਵੱਡਾ ਅਮਰੀਕਾ ਵਰਗਾ ਮੁਲਕ ਵੀ ਨਹੀਂ ਬਖਸ਼ਿਆ, ਉੱਥੇ ਜਾ ਕੇ ਵੀ ਜਾਅਲੀ ਡਿਗਰੀ ਬਣਾ ਕੇ ਇੰਨੇ ਸਾਲ ਪ੍ਰੈਕਟਿਸ ਕਰਤੀ। ਤੇ ਇਹ ਲੋਕ, ਇਹੋ ਜਿਹੇ ਲੋਕ ਜਿਨ੍ਹਾਂ ਦਾ ਜਨਮ ਹੀ ਜਾਅਲੀ ਡਿਗਰੀਆਂ ਨਾਲ ਹੋਇਆ ਹੋਵੇ, ਜਿਨ੍ਹਾਂ ਦੇ ਕਿ ਕਾਰੋਬਾਰ ਹੀ ਜਾਅਲੀ ਡਿਗਰੀਆਂ ਨਾਲ ਹੋਏ ਹੋਣ, ਇਹ ਤੁਹਾਡੇ ਵਰਗੇ ਲੋਕਾਂ ਦਾ, ਸਾਡੇ ਵਰਗੇ ਲੋਕਾਂ ਦਾ, ਸਾਡੇ ਵਰਗੇ ਲੋਕਾਂ ਦਾ ਕੀ ਸਵਾਰ ਦੇਣਗੇ? ਇਹ ਲੈ ਕੇ ਦੇਣਗੇ ਖਾਲਿਸਤਾਨ? ਇਹ ਕਰਾਉਣਗੇ ਰੈਫਰੈਂਡਮ ਦੀਆਂ ਵੋਟਾਂ? ਆਹ ਬਜ਼ੁਰਗ ਡਾਕਟਰ ਬਖਸ਼ੀਸ਼ ਸਿੰਘ ਸੰਧੂ, ਇਹਨੇ ਤੁਸੀਂ ਦੇਖ ਲਓ ਕਿੰਨੇ ਸਾਲ ਪ੍ਰੈਕਟਿਸ ਕੀਤੀ ਆ ਡਾਕਟਰੀ ਦੀ, ਤੇ ਸਮਝ ਲਓ ਮਿੱਤਰੋ, ਪਾਣੀ ਵਾਲੇ ਟੀਕੇ ਲਾ ਕੇ ਆਪ ਕਰੋੜਾਪਤੀ ਬਣ ਗਏ। ਇਹ ਹੈਗਾ ਇਹਨਾਂ ਖਾਲਸਤਾਨੀਆਂ ਦਾ ਪਿਛੋਕੜ, ਇਹ ਹੈਗਾ ਇਹਨਾਂ ਖਾਲਸਤਾਨੀਆਂ ਦਾ ਇਤਿਹਾਸ।